ਤੁਹਾਡੇ ਸਾਹਮਣੇ।
ਗਰੰਟੀ ਆ ਯਾਰ ਤਾਰਾ ਪੂਰਾ ਉਹ ਤੈਨੂੰ ਗਲਤ ਮੈਂ ਤਾਂ ਪਾਈ ਸੀ ਭੁੱਲ ਗਿਆ ਕਿੰਨੇ ਮੰਗੇ ਸੀ।
ਹਾਂ ਬੋਲ ਲੈ ਸੁਣਾ ਦੇ ਜੈ ਜਾਵਾਂ ਕਿ ਦੇ ਉਹਨੇ ਵਿਚਾਰੇ ਰੋਟੀ ਕਮਾਉਣੀ ਹੈ।
ਮੈਂ ਤਾਂ ਪਾਈ ਸੀ ਭੁੱਲ ਗਿਆ ਕਿੰਨੇ ਮੰਗੇ ਸੀ।
ਹਾਂ ਬੋਲ ਲੈ
ਬਾਈ
17000 ਹਾਂ।
ਉਹ ਤੂੰ ਮੰਗਣ ਤੋਂ ਤਾਂ ਭਾਵੇਂ ਲੱਖ ਮੰਗ
ਉਹ ਸਾਡੇ ਅੰਦਰ ਨੂੰ ਬੇਬੱਕੀ ਦਾ ਕੋਈ ਹਿਸਾਬ ਨਾ ਯਾਰ।
ਲਾ ਦੋ ਜੀ ਕਿੰਨੇ ਦੀ ਹੈਗੀ ਆ।
ਲਓ ਵੀ
ਲਾਓ ਤੂੰ ਬੱਕਰੀ
9000 ਰੁਪਏ ਗਿਆ
ਇੱਕ ਬੱਕਰੀ ਦਾ ਹੋਰ ਸੌਦਾ ਹੋ ਰਿਹਾ
ਨੌ ਦਾ ਪੱਕਾ ਬਈ ਯਾਰ ਨੌ ਦਾ ਇਹਦਾ ਤੇਰਾ ਧੱਕਾ ਯਾਰ ਨਾ
ਧੱਕਾ ਨਹੀਂ ਹੈਗਾ ਕੰਨ ਛੋਟੇ ਆ ਬੱਕਰੀ ਦੇ
ਕਿੰਨਾ ਕਹਿੰਦਾ ਆ ਆਹ ਲਾਲ ਬੱਕਰੀ ਹੈ ਜੀ।
ਆਇਆ ਕੰਨ ਦਾ ਭਾਵੇਂ ਮੈਂ ਕਹਿੰਦਾ ਹੋਣੇ ਕੰਨ ਵਧਾ ਲਈ
ਜਿਹਦੀ ਚੈਕਿੰਗ ਹੋਈ ਜਾਂਦੀ ਹੈ ਤੁਹਾਡੇ ਸਾਹਮਣੇ।
ਗਰੰਟੀ ਆ ਯਾਰ ਤਾਰਾ ਪੂਰਾ ਉਹ ਤੈਨੂੰ ਗਲਤ ਕਹਿ ਕੇ ਨਹੀਂ ਦਿੰਦੇ ਸਹੀ ਹੀ ਦੇਵਾਂਗੇ ਚੀਜ਼
ਉਹ ਨਹੀਂ ਬੱਕਰੀ ਜਾਨ ਹੈਗੀ ਬੱਕਰੀ ਦਾ ਗੁੱਲਾ ਹੈਗਾ ਬੱਕਰੀ ਦਾ।
ਲਓ ਵੀ ਮਿੱਤਰੋ ਧਨੌਲਾ ਮੰਡੀ ਆ।
ਗੁੱਲਾ ਕਿੱਥੇ ਹੁੰਦਾ ਹੈਗਾ?
ਗੁੱਲਾ ਦਾ ਹਰ ਇੱਕ ਵਿੱਚ ਲਹੂ ਹੈਗਾ। ਨਾ ਫੜਾ ਰਾ ਹਾਈ ਹੁਣ ਨਵੇਂ ਨਵੇਂ
ਉਹ ਵੀ ਬਗੈਰ ਬੱਚਿਆਂ ਤੋਂ ਪਾ ਦੇ ਮੈਨੂੰ।
ਸਾਰੇ ਪਾ ਦੂ ਯਾਰ ਤੈਨੂੰ ਯਾਰ ਇਹ ਬੱਬਜੀ ਬੋਗ ਬਾਗ ਜਾ ਪਾ ਦੂ ਯਾਰ।
ਬੱਚੇ ਰੱਖ ਲੈ ਤੇਰੇ ਬਹੁਤ ਲੈ ਲੈ
ਆ ਗੁੱਟੀ ਯਾਰ ਇਹ ਬਣਾ ਦੇ।
ਮੈਨੂੰ ਬਾਈ ਇਹ ਬਾਈ ਨੂੰ ਹੀ ਦੇਣੀ ਹੈ
ਹੁਣ ਕਰੀ ਯਾਰ ਰਾਜੂ ਸਾਫ ਰਾਜੂ ਸਾਫ ਸੁਥਰਾ ਸੌਦਾ ਕਰੀ ਮਜੂਕਰ ਬਾਈ ਬਣ ਕੇ ਚੰਗਾ
ਲੈ ਫੜ।
ਲਓ ਵੀ ਮਿੱਤਰੋ।
ਇਹ ਬੱਕਰੀ ਪਾ ਤੂੰ ਇਹ ਤੂੰ ਕਿੰਨਾ ਲਾ ਦੂ ਓਏ?
ਨੌ
ਨੌ ਥੋੜਾ ਯਾਰ। ਦਸ
ਉਹ ਥੋੜਾ ਨਹੀਂ
9000 ਛੋਟਾ ਹਾਂ 10000 ਰੁਪਏ।
ਵੀ ਪਾ ਯਾਰ।
ਨਹੀਂ ਜੀ
ਹਾਂ
ਲਓ ਵੀ 10000
ਤੇਰੀ ਦਿੰਦਾ ਰੇ ਨੂੰ
ਕਾਹਨੂੰ ਕੱਚੇ ਮੁੱਲ ਲਾਈ ਜਾਂਦੇ ਹੋ?
ਨਾ ਕੱਚੇ ਮੁੱਲ ਨਹੀਂ ਬਈ ਪੱਕ ਪੱਕ ਵੀ ਜਾਂਦਾ ਹੁੰਦਾ ਕਿਸੇ ਟਾਈਮ ਹੌਲੀ ਹੌਲੀ ਪੱਕਦਾ ਹੁੰਦਾ ਐ ਕਲਾ ਫੇਰ ਜੇ ਮੈਂ ਕਹਿੰਦਾ ਵੀ 15 ਦੀ ਹੋ ਗਈ ਇਹ ਐ ਲੰਘ ਜੂ।
ਠੀਕ ਹੈ ਗੱਲ
ਅੱਛਾ।
ਨਾ ਸਮਝ ਗਿਆ? ਜਾਂਦੀ ਹੌਲੀ ਹੌਲੀ ਪੱਕਦਾ ਹੁੰਦਾ ਕੋਈ ਇੱਕ ਰਾਤ ਨਹੀਂ ਪੱਕਦਾ ਹੁੰਦਾ।
ਆਹੋ।
ਤੂੰ ਲੈ ਤਾਂ ਸਹੀ ਤੇ ਆਇਆ ਵੀ ਇੱਥੇ ਪੱਕੂਗੀ।
ਉਹ ਚਿੱਟੀ ਮੰਗਦਾ ਕਿ ਕਿਹੜੀ ਆ ਤਾਂ ਦੱਸ ਦੇ
ਆਹ ਲਾਲ ਜੀ ਮੰਗਦਾ ਹੈ।
ਲਾਲ
ਲਾਲ ਅੱਛਾ ਜੀ।
ਹਾਂ।
ਜਿਹੜੀ ਹੁਣ ਸਟਾਰਟ ਕਰੀ ਆ।
ਚਿੱਟੀ ਦਾ ਬਾਅਦ ਚ ਹੋਊਗਾ।
ਹਾਂ।
ਦੱਸੋ ਜੀ ਤੁਸੀਂ।
ਇਹਦਾ 10000 ਰੁਪਏ ਲਾਤਾ ਬਈ।
10 10000 ਲੱਗ ਚੁੱਕਿਆ ਜੀ।
ਸਾਢੇ ਸੋਲਾਂ ਜੀ
ਉਹ ਸਾਢੇ 16 16 15 15 ਛੱਡ।
ਕਹਿੰਦੇ ਸਾਢੇ 16 ਕਹਿੰਦਾ ਬਾਈ
ਜੇ ਦੇਣੀਆਂ ਬੱਕਰੀ ਦੇ ਹਿਸਾਬ ਚੱਕ ਦੇ ਦੇ।
ਹਾਂ।
ਇਹਨੇ ਕਹਾ ਰੋਟੀ ਕਮਾਉਣੀ ਆ ਵਿਚਾਰੇ ਨੇ। ਨਹੀਂ ਭਈ ਤੇਰਾ ਮਾ ਤੇਰੇ ਖੜਾ ਇਹਦਾ ਮਾਰ ਦੇ ਇਹਦੇ ਪੈਸੇ ਦੀ ਜੇਬ ਚ ਨੇ।
ਹਾਂ ਦੋਹਾਂ ਤਰ੍ਹਾਂ ਨੂੰ ਨਫਾ ਹੋਵੇ ਯਾਰ ਆਪਾਂ ਕਹਿੰਦੇ ਆ
ਹਾਂ ਠੀਕ ਆ।
ਕੋਈ ਤੇਰੇ ਮੂੰਹ ਦੇ ਪੈਸੇ ਨਹੀਂ ਕੱਢਦਾ ਹੈਗਾ ਤੇਰੀ ਇਹ ਬੱਕਰੀ ਨੂੰ ਖੋਲ ਕੇ ਲਿਆਂਦਾ।
ਹੂੰ
ਠੀਕ ਹੈ ਗੱਲ।
ਕੋਈ ਹਿਸਾਬ ਜੀ ਜਾ ਕੇ ਬੱਕਰੀ ਦੇ।
ਹਾਂ।
ਬਣਨਾ ਨਹੀਂ ਇਹਦਾ। ਬਣਨਾ ਨਹੀਂ ਬਾਈ।
ਕਿਉਂ ਕਿੰਨਾ ਫਰਕ ਹੈ?
ਬੜਾ ਫਰਕ।
ਕਿੰਨਾ ਕੁ?
ਬਣਨਾ ਨਹੀਂ।
ਕਿੰਨਾ ਕੁ ਫਰਕ ਹੈ ਦੱਸੀ ਨਾ ਦੱਸ ਦੇਗਾ ਜੀ ਕਾ ਇਹ ਗੁੱਸਾ ਗੱਲਾਂ ਕਰ
ਨਹੀਂ ਨਹੀਂ ਮੈਂ ਕੀ ਦੱਸਾਂ ਬਣ- ਬਣਨਾ ਨਹੀਂ ਸੌਦਾ ਬਣਨਾ ਨਹੀਂ। ਆਪ ਹੀ ਦੇਖ ਲਓ, ਗੁੱਸਾ ਕਾਹਦਾ ਹੈ? ਉਹਦਾ ਯਾਰ ਲਾਉਣ ਨੂੰ ਚਾਹੇ 5000 ਲਾਵੇ ਆਪਾਂ ਨੂੰ ਕੋਈ ਮਤਲਬ ਨਹੀਂ।
ਹਾਂ
ਹਾਂ।
ਨਾ ਨਾ ਉਹ ਤਾਂ ਉਹਦੀ ਮਰਜ਼ੀ ਆ ਕਿਉਂ ਜੀ
ਦ- ਦ- ਨਹੀਂ ਖੜ ਜਾ ਮਾਂ ਦਾ ਦਸ ਲਾਤਾ।
ਵੀਰੇ ਦਸ ਤਾਂ ਲਾਤਾ ਹੁਣ ਮੈਂ ਸਾ- ਸਾਢੇ 16 ਕਹਿਤਾ।
ਆ ਬੰਦ ਕਰੀ
ਹੋਰ ਬਾਬਾ ਸਾਢੇ ਦਸ ਦੇ।
ਨਹੀਂ। ਰ- ਹੁੰਦੀ ਹੁੰਦੀ ਮੈਂ ਦੱਸ ਦਿੰਦਾ ਪਹਿਲਾਂ ਹੀ। ਨਹੀਂ ਉਹ ਉਹਦਾ ਸੌਦਾ ਹੋਣਾ ਨਹੀਂ ਮੈਨੂੰ ਪਤਾ।
ਨਹੀਂ ਆਇਆ
ਇਹ ਕੱਲੀ ਚਿੱਟੀ ਕਿੰਨੇ ਦੀ ਪਾ ਦੇਗਾ ਉਹ ਰਹਿਣ ਦੇ ਦੇ ਕਹਿੰਦਾ ਦੇਣਾ ਨਹੀਂ
ਚਿੱਟੀ ਦੱਸ ਮੇਰਾ।
ਚਿੱਟੀ ਕੱਲੀ ਨਹੀਂ ਵੇਚਣੀ ਵੀਰੇ ਮੇਮਣੇ ਨਾਲ ਦੇਊਂਗਾ
ਚਿੱਟੀ
ਨਹੀਂ ਮੇਰੇ ਨਾਲ
ਚਿੱਟੀ ਸਮੇਤ ਮੈਮਣੀ ਠੀਕ ਹੈ ਜੀ ਗੱਲ।
ਹਾਂ ਮੇਮਣੇ ਦੇਵਾਂਗੇ ਨਾਲ ਮੇਮਣੇ ਦੇਵਾਂਗੇ।
ਆਏ ਪਰਚੀ ਕਰਾ ਦੇ।